ਮੈਡੀਸਨ ਆ ਜਿਹੜੀ ਆ ਬੱਚਿਆਂ ਦੀ ਗਰੋਥ, ਫਿਟਨੈਸ, ਕਬੂਤਰ ਦੇ ਹਰ ਮਲਟੀਵਿਟਾਮਿਨ ਜਿਹੜੇ ਆ ਨਾ, ਮਿਨਰਲ ਵਿਟਾਮਿਨਸ ਜਿਹੜੇ ਵੀ ਚਾਹੀਦੇ ਉਹਨਾਂ ਨੂੰ, ਇਹ A to Z ਹੈ। ਇਹਦੇ ਵਿੱਚ ਇੱਕ ਵੈਟਨਰੀ 'ਚ ਵੀ ਆਉਂਦਾ ਵਾ, ਤੁਸੀਂ ਉਹ ਵੀ ਵਰਤ ਸਕਦੇ ਜੇ, ਪਰ ਮੈਂ ਦੋਵੇਂ ਵਰਤਦਾ ਵਾਂ, ਮੈਨੂੰ ਦੋਵਾਂ ਦਾ ਰਿਜ਼ਲਟ ਜ਼ਿਆਦਾ ਮਿਲਦਾ ਆ। ਇਹ ਜ਼ਿਆਦਾਤਰ ਮੈਂ ਬੱਚਿਆਂ ਵਾਲਿਆਂ ਨੂੰ ਜੇ ਦਿੰਦਾ ਵਾ, ਜੋੜੇ ਵਾਲੇ ਕਬੂਤਰਾਂ ਨੂੰ ਜਾਂ ਬੱਚਿਆਂ ਨੂੰ ਮੈਂ ਦਿੰਦਾ ਵਾ। ਕਿਸ ਤਰ੍ਹਾਂ ਦਿੰਦਾ ਵਾ ਕਬੂਤਰ ਨੂੰ, ਮਤਲਬ ਵੀਡੀਓ ਪੂਰੀ ਵੇਖਿਓ ਅਤੇ ਚੈਨਲ ਨੂੰ ਵੱਧ ਤੋਂ ਵੱਧ subscribe ਕਰਿਓ। ਜਿਹੜੇ ਵੀਰ ਨਵੇਂ ਆਉਂਦੇ ਆ, subscribe, like, comment ਜ਼ਰੂਰ ਕਰਿਆ ਕਰੋ ਅਤੇ ਵੀਡੀਓ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਵੇਖਿਓ। ਬੜੇ ਇੱਥੇ ਤੁਹਾਨੂੰ ਦੱਸਾਂਗੇ ਅਤੇ ਕਿਵੇਂ ਦੇਣੀ ਆ ਅਤੇ ਕਿਹੜੇ ਕਿਹੜੇ ਬੱਚੇ ਮੇਰੇ ਹੁਣ ਸੇਲ ਹੋ ਗਏ ਆ। ਅੱਧੇ ਬੱਚੇ ਜੰਮੂ ਅਤੇ ਅੱਧੇ ਬੱਚੇ ਅੰਮ੍ਰਿਤਸਰ ਚੱਲੇ ਆ। ਉਹ ਸਾਰਾ ਕੁਝ ਇਸ ਵੀਡੀਓ 'ਚ ਦੱਸਾਂਗੇ ਤੁਹਾਨੂੰ ਆਪਾਂ। ਅਤੇ ਥੋੜ੍ਹੇ ਦਿਨਾਂ ਤੱਕ ਹੁਣ ਆਪਣੇ ਸਾਰੇ ਵੱਡੇ ਜੋੜਿਆਂ ਦਾ ਹੌਲੀ ਹੌਲੀ ਦੋ ਦੋ ਕਰਕੇ ਸ਼ੌਂਕ ਕਰਾਇਆ ਕਰਾਂਗੇ ਹੁਣ। ਟੈਡੀਆਂ ਦਾ, ਗੋਲਡਨ ਡੱਬ ਵਾਲੇ ਜਿਹੜੇ ਜਿਹੜੇ ਵੀ ਆਪਣੇ ਕੋਲ ਹੈਗੇ ਆ, ਇਹ ਸਾਰੇ ਮੇਰੇ ਕੋਲ ਰਿਜ਼ਲਟਡ ਆ। ਭਾਵੇਂ ਮੈਂ ਰੱਖੇ ਜੋੜੇ ਥੋੜ੍ਹੇ ਹੀ ਆ, ਸਾਰੇ ਮੈਂ ਰੱਖੇ ਉੱਡੇ ਉਡਾਏ, ਕੋਈ ਰੰਗ ਵੇਖ ਕੇ, ਕੋਈ ਅੱਖ ਵੇਖ ਕੇ ਨਹੀਂ ਰੱਖੇ। ਸਾਰੇ ਜਿਹੜੇ ਪ੍ਰੈਕਟੀਕਲ ਮੈਦਾਨ 'ਚ ਉੱਡੇ, ਪਰਫੋਰਮ ਕੀਤਾ ਇਹਨਾਂ ਨੇ, ਉਹੀ ਰੱਖੇ ਆ। ਆਹ ਵੇਖੋ ਨਾ, ਇਹਦੇ ਵਿੱਚ ਉਹਨਾਂ ਨੇ ਸਾਰੀ ਚੀਜ਼ ਦਿੱਤੀ ਹੋਈ ਆ। ਇਹਦੇ ਵਿੱਚ ਬੜਾ ਕੁਝ ਹੈਗਾ ਆ, ਐਨਰਜੀ ਆ, vitamin C, B, A, B, C, vitamin B, H, ਸਾਰਾ ਕੁਝ ਹੀ ਤਕਰੀਬਨ ਇਹਦੇ 'ਚ ਲਿਖਿਆ ਹੋਇਆ ਵਾ। ਆਹ ਵੇਖ ਲਓ, ਪ੍ਰੋਟੀਨ, ਐਨਰਜੀ, ਕਾਰਬੋਹਾਈਡਰੇਟ, ਸਾਰਾ ਕੁਝ ਹੀ, ਮਤਲਬ ਇਹਦੇ ਜੋ ਕਬੂਤਰ ਨੂੰ ਵੀ ਚਾਹੀਦਾ ਨਾ, ਅਤੇ ਉਹ ਸਾਰਾ ਕੁਝ ਇਹਦੇ 'ਚ ਮਿਲੂਗਾ। ਮੈਂ ਤਾਂ ਇਹ ਵਰਤਦਾ ਵਾਂ ਜੋੜੇ ਵਾਸਤੇ ਵੀ, ਸਾਰਿਆਂ ਵਾਸਤੇ ਵੀ। ਬੱਚੇ ਸਪੈਸ਼ਲੀ ਮੈਂ ਬੱਚਿਆਂ ਵਾਸਤੇ ਵਰਤਦਾ, ਬੱਚਿਆਂ ਦੀ ਗਰੋਥ ਅਤੇ ਫਿਟਨੈਸ ਬੜੀ ਬਣਦੀ ਆ। ਬੱਚਿਆਂ ਦਾ ਜਿਹੜਾ ਮਤਲਬ ਜਿਹੜੀ ਉਹਦੀ ਸਟਾਰਟਿੰਗ ਦੀ ਜਿਹੜੀ ਗਰੋਥ ਹੁੰਦੀ ਨਾ ਜਿਸਮ ਦੀ, ਉਹ ਨਹੀਂ ਰੁਕਦੀ, ਪਰ ਵੀ ਵਧੀਆ ਆਉਂਦੇ ਆ ਅਤੇ ਬੱਚਾ ਸਾਡਾ ਫਿੱਟ ਵੀ ਰਹਿੰਦਾ ਵਾ, ਕੋਈ ਵਿਟਾਮਿਨ ਵਟੂਮਿਨ ਦੀ ਕੋਈ ਕਮੀ ਨਹੀਂ ਆਉਂਦੀ। ਇੱਕ ਆਪਣੇ ਨਾ ਬੱਚਿਆਂ ਕਬੂਤਰਾਂ ਨੂੰ ਡਿਵਰਮਿੰਗ ਜ਼ਰੂਰ ਕਰਿਆ ਕਰੋ। ਡਿਵਰਮਿੰਗ ਆ, multivitamin mineral, ਇਹੋ ਜਿਹੀਆਂ ਚੀਜ਼ਾਂ, ਮਤਲਬ ਲੀਵਰ ਟੋਨਿਕ, ਇਹ ਚੀਜ਼ਾਂ ਜ਼ਰੂਰ ਪਾਓ। ਆਪਣਾ ਨਾ ਟਾਈਮ ਟੇਬਲ ਬਣਾਓ ਵੀ ਮਹੀਨੇ 'ਚ ਕਿੰਨੀ ਵਾਰੀ ਤੁਸੀਂ ਕੋਰਸ ਕਰਵਾਉਣਾ ਵਾ, ਲਿਖ ਕੇ ਉੱਤੇ। ਅਤੇ ਹੁਣ ਮੈਂ ਥੋੜ੍ਹੇ ਦਿਨਾਂ ਤੱਕ ਡਿਵਰਮਿੰਗ ਕਰਨੀ ਆ, ਫਿਰ ਉਹਦੀ ਤੁਹਾਨੂੰ ਪ੍ਰੋਪਰ ਵੀਡੀਓ ਪਾਵਾਂਗੇ, ਜੋੜੇ ਵਾਲੇ ਕਬੂਤਰਾਂ ਨੂੰ ਪਾਵਾਂਗੇ, ਮਤਲਬ ਉਹਦਾ ਕੋਈ ਸਾਈਡ ਇਫੈਕਟ ਨਹੀਂ ਹੋਊਗਾ। ਸਾਰਾ ਕੁਝ ਦੱਸਾਂਗੇ ਵੀ ਕਿਸ ਤਰ੍ਹਾਂ ਮਤਲਬ ਡਿਵਰਮਿੰਗ ਕਰਨੀ ਆ। ਖਾਲੀ ਪੇਟ ਵਾਲਾ ਕੋਈ ਚੱਕਰ ਨਹੀਂ ਹੈਗਾ ਜੋੜਿਆਂ ਵਾਲਿਆਂ ਨੂੰ, ਜਿੱਦਾਂ ਮਰਜ਼ੀ ਪਾਓ ਅਤੇ ਰਿਜ਼ਲਟ ਵੇਖਿਓ ਤੁਸੀਂ, ਫਿਰ ਮਲੱਪ ਵੀ ਨਿਕਲਣਗੇ, ਕਿਉਂਕਿ ਮੈਂ ਕੀਤੀ ਨਹੀਂ ਹੁਣ ਅਤੇ ਬੱਚੇ ਵੀ ਨਿਕਲਦੇ ਪਏ ਆ, ਅਤੇ ਮੈਂ ਕਿਹਾ ਇੱਕ ਵਾਰੀ ਡਿਵਰਮਿੰਗ ਕਰ ਦਈਏ। ਅਤੇ ਥੋੜ੍ਹਾ ਟਾਈਮ ਨਹੀਂ ਹੈਗਾ, ਹੁਣ ਐਤਵਾਰ ਕਰਨੀ ਆ, ਐਤਵਾਰ ਮੈਡੀਸਨ ਪਾਉਣੀ ਆ ਨਾਲ ਵੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਆ ਵੀ ਜੀ ਜਿੰਨੇ ਬੱਚੇ ਆਪਾਂ ਕਢਾਏ ਸੀ ਤੇ ਸਾਰੇ ਵੀਰ ਜੀ ਆਪਣੇ ਬੱਚੇ ਸੇਲ ਹੋ ਗਏ ਆ। ਤੇ ਵੀਰੇ ਬੱਚੇ ਚੱਲੇ ਆ ਜੰਮੂ।
10 ਬੱਚੇ ਚੱਲੇ ਆ ਜੰਮੂ ਤੇ 5 ਚੱਲੇ ਆ ਅੰਮ੍ਰਿਤਸਰ। 1000 ਰੁਪਏ ਦੇ ਹਿਸਾਬ ਨਾਲ ਚੱਲੇ ਆ। ਤੇ ਹੁਣ ਇੱਕ ਮਹੀਨਾ ਬੱਚੇ ਹੁਣ ਨਹੀਂ ਸੇਲ ਕਰਨੇ, ਹੁਣ ਬੱਚੇ ਉਡਾਉਣੇ ਆ ਪਹਿਲਾਂ। ਇਹ ਸਾਰੇ ਵਾਸ਼ਲਾਂ ਪਾਤੀਆਂ ਵਾ ਤੇ ਬੱਚੇ ਸਾਰੇ ਸੇਲ ਹੋ ਗਏ ਆ ਤੇ ਸਾਰੇ ਚੱਲੇ ਹੁਣ ਜੰਮੂ। ਤੇ 5 ਚੱਲੇ ਅੰਮ੍ਰਿਤਸਰ, 10 ਚੱਲੇ ਜੰਮੂ। ਤੁਹਾਨੂੰ ਬੱਚਿਆਂ ਦੀਆਂ ਥੋੜ੍ਹੀਆਂ ਬਹੁਤੀਆਂ ਬਹਿਣੀਆਂ ਖਲੋਣੀਆਂ ਵੀ ਤੇ ਬਾਕੀ ਵੀ ਮੈਡੀਸਨ ਪੁੱਛਣ ਦੇ ਸੀ ਵੀ ਬੱਚਿਆਂ ਦੇ ਗਰੋਥ ਵਾਸਤੇ ਕਿਹੜੀ ਦਿੰਦਾ। ਮੈਂ ਅੱਗੇ ਵੀ ਦੱਸਿਆ ਵੀਡੀਓ ਦੇ ਵਿੱਚ ਤੇ ਫੇਰ ਮੈਂ ਤੁਹਾਨੂੰ ਦੱਸ ਦਿੰਦਾ, ਕਾਰਡ ਹੀ ਦਿੰਦਾ ਜੋ A to Z। ਜਦੋਂ ਬੱਚੇ ਥੋੜ੍ਹੇ ਥੋੜ੍ਹੇ ਛੋਟੇ ਛੋਟੇ ਹੁੰਦੇ, ਜਿੱਦਾਂ ਖੰਭ ਆਏ ਹੁੰਦੇ, ਜਦੋਂ ਪਤਾ ਲੱਗ ਜਾਂਦਾ ਵਾ, ਤੇ ਉਦੋਂ ਮੈਂ ਡਰੋਪਰ ਦੇ ਨਾਲ ਜਾਂ ਪਾਣੀ ਦੇ ਨਾਲ ਜਿੱਦਾਂ ਵੀ ਆ ਤੁਸੀਂ ਸਰਿੰਜ ਨਾਲ ਦੇ ਸਕਦੇ ਜੋ। ਜੇ ਡਰੋਪਰ ਨਾਲ ਦਓਗੇ, 2 ਬੂੰਦਾਂ ਦੇ ਦਿਆ ਕਰੋ, ਹਫ਼ਤੇ 'ਚ 2-3 ਵਾਰੀ ਦਿਓ, ਤੁਹਾਨੂੰ ਰਿਜ਼ਲਟ ਆਪੇ ਮਿਲੂਗਾ। ਬੱਚੇ ਦੀ ਗਰੋਥ ਵੀ, ਫਿਟਨੈਸ ਵੀ ਅਤੇ ਕਮਜ਼ੋਰੀ ਵੀ ਨਹੀਂ ਆਊਗੀ ਕੋਈ। ਬਾਕੀ ਵਿਟਾਮਿਨ ਵਟੂਮਿਨ ਉਹਨਾਂ ਦੇ ਪੂਰੇ ਰੱਖੋ, ਪਰ ਪੁਰ ਵੀ ਨਹੀਂ ਖਰਾਬ ਹੁੰਦੇ। ਜਿਹੜੇ ਬੱਚੇ ਚੱਲੇ ਆ ਉਹ ਤੁਹਾਨੂੰ ਵਿਖਾ ਦਿੰਦਾ। ਆਹ ਬੱਚੇ ਚੱਲੇ ਜੋ ਤਿੰਨ ਤੇ ਆਹ ਵਾ, ਕਲੋਨੀਆਂ ਵੇਖ ਲਓ, ਚੈੱਕ ਕਰ ਲਓ। ਉਹ ਟੈਡੀਆਂ ਦਾ ਬੱਚੇ ਆ, ਆਹ ਡੱਬ ਵਾਲੇ ਜੋੜੇ ਦਾ ਮਤਲਬ ਬੱਚਾ ਵਾ, ਉਹਦਾ ਬੱਚਾ ਵਾ। ਕਿੱਡਾ ਕਿੱਡੇ ਬੱਚੇ ਨੂੰ ਜਿਹੜੀ ਮੈਡੀਸਨ ਦੇਣੀ ਚਾਹੀਦੀ ਆ ਵੇਖੋ ਨਾ, ਜਦੋਂ ਐਡਾ ਕੁ ਬੱਚਾ ਹੋ ਗਿਆ ਨਾ ਤੇ ਉਹਨੂੰ ਡਰੋਪਰ ਦੇ ਨਾਲ 1-2 ਬੂੰਦਾਂ ਦੇ ਦਿਆ ਕਰੋ ਤੇ ਉਹ ਆਪੇ ਹੀ ਮਤਲਬ ਫਿੱਟ ਹੋ ਜਾਂਦਾ ਵਾ। ਤੇ ਦੋ ਦੋ ਬੂੰਦਾਂ ਜਦੋਂ ਦਓਗੇ ਨਾ ਤਾਂ ਬੱਚੇ ਦੀ ਫਿਟਨੈਸ ਵੀ ਬੜੀ ਵੱਧ ਜਾਂਦੀ ਆ। ਵੇਖੋ ਹੁਣ ਬੱਚੇ ਦੀ ਫਿਟਨੈਸ ਦੇਖ ਲਓ, ਜ਼ੀਰੋ ਪਰ ਦਾ ਬੱਚਾ ਜੀ, ਜਿੱਦਾਂ ਮਰਜ਼ੀ ਉਡਾ ਕੇ ਚੈੱਕ ਕਰ ਲਓ, ਨਾਲੇ ਲੱਗ ਵੀ ਛੇਤੀ ਜਾਣਾ। ਇਹ ਵੀਰ 15 ਬੱਚੇ ਚੱਲੇ ਆ, 5 ਅੰਮ੍ਰਿਤਸਰ ਤੇ 10 ਚੱਲੇ ਆ ਜੰਮੂ। ਇਹਨਾਂ ਦੀ ਸੰਡੇ ਡਿਲੀਵਰੀ ਆ। ਅੰਮ੍ਰਿਤਸਰ ਵਾਲੇ ਵੀ ਸੰਡੇ ਖੜਨਾ ਵਾ, ਪੇਮੈਂਟ ਆ ਗਈ ਆ, ਤੇ ਜਿਹੜੇ ਜੰਮੂ ਉਹ ਵੀ ਪੇਮੈਂਟ ਆ ਗਈ, ਉਹ ਵੀ ਉੱਥੇ ਜਾਣੇ ਆ। ਬਾਕੀ ਹੁਣ ਕੁਝ ਪਲਦੇ ਪਏ ਆ। ਕਿੱਧਰ ਚਲੇ ਗਏ ਜੋੜੇ ਸਾਰੇ ਬੱਚੇ? ਕੱਲ ਬੈਠੇ ਸਾਰੇ, ਸਾਰਿਆਂ ਨੂੰ ਕਰਕੇ ਫੋਨ।
ਆ ਜਾਓ। ਹੁਣ ਕਬੂਤਰਾਂ ਨੂੰ ਡਿਵਰਮਿੰਗ ਵੀ ਕਰਨੀ ਆ, ਉਹਦੀ ਵੀਡੀਓ ਵੀ ਪਾਵਾਂਗੇ ਨਾਲ ਤੁਹਾਨੂੰ। ਡਿਵਰਮਿੰਗ ਵੈਕਸੀਨ ਤੇ ਅੱਗੇ ਹੋਈ ਆ, ਹੁਣ ਜਿਹੜੇ ਨਵੇਂ ਬੱਚੇ ਇਹਨਾਂ ਨੂੰ ਕਰਨੀ ਆ ਜੇ, ਤੇ ਜਿਹੜੇ ਨਿਕਲਦੇ ਉਹਨਾਂ ਨੂੰ ਵੀ ਕਰਨੀ ਆ, ਤੇ ਡਿਵਰਮਿੰਗ ਵੀ ਕਰਨੀ ਆ ਜੇ। ਤੇ ਡਿਵਰਮਿੰਗ ਦੀ ਵੀਡੀਓ ਵੀ ਸੰਡੇ ਕਰਨੀ ਆ, ਨਾਲ ਹੀ ਤੁਹਾਨੂੰ ਦੱਸਾਂਗੇ ਕਿਹੜੀ ਮੈਡੀਸਨ ਆ, ਮਤਲਬ ਕਿਹੜੀ ਲਿਕੁਇਡ ਆ, ਮਤਲਬ ਕਿਹੜੀ ਦਵਾਈ ਨਾਲ ਕਰਨੀ ਆ। ਜਿਹੜੀ ਅਸੀਂ ਕਰਦੇ ਆ ਉਹ ਤੁਹਾਨੂੰ ਕਰਕੇ ਵਿਖਾਵਾਂਗੇ ਕਿਸ ਤਰ੍ਹਾਂ ਕਰਦੇ ਆ, ਤੇ ਬਾਕੀ ਜੇ ਉਸ ਤਰ੍ਹਾਂ ਕਰਨੀ ਉਸ ਤਰ੍ਹਾਂ ਕਰ ਲਿਓ। ਉਹ 'ਚ ਭੁੱਖੇ ਭਾਖੇ ਰੱਖਣ ਦੀ ਲੋੜ ਨਹੀਂ ਪੈਂਦੀ ਜੋੜੇ ਵਾਲੇ ਕਬੂਤਰਾਂ ਨੂੰ ਵੀ, ਕੋਈ ਚੱਕਰ ਨਹੀਂ ਹੁੰਦਾ, ਕਿਉਂਕਿ ਇਹਨਾਂ ਜੋੜੇ ਵਾਲਿਆਂ ਬੱਚਿਆਂ ਨੇ ਫਿਰ ਚੋਗਾ ਚਾਗਾ ਵੀ ਲੈਣਾ ਹੁੰਦਾ ਵਾ ਮਾਂ ਪਿਓ ਤੋਂ, ਤੇ ਜੋ ਉਹ ਭੁੱਖੇ ਰੱਖਣ ਲੱਗਿਆ ਫਿਰ ਨੁਕਸਾਨ ਹੁੰਦਾ ਵਾ। ਤਾਂ ਕਰਕੇ ਇਸ ਕਰਕੇ ਇਹਨਾਂ ਦੇ ਨਾਲ ਨਾ ਡਿਵਰਮਿੰਗ ਜਿਹੜੀ ਆ ਨਾ ਉਹ ਮੈਡੀਸਨ ਲਿਕੁਇਡ 'ਚ ਕਰਾਂਗੇ ਤੇ ਕੋਈ ਇਹਦਾ ਸਾਈਡ ਇਫੈਕਟ ਨਹੀਂ ਹੋਊਗਾ ਕਿ ਮਤਲਬ ਭੁੱਖੇ ਰੱਖਣਾ ਇਹ ਉਹ ਇੱਦਾਂ। ਆ ਲਓ, ਆ ਫਿਰੋਜ਼ਪੁਰੀ ਆ ਗਿਆ ਜੀ ਸਾਡਾ ਬੁੜਕਣ ਦਿਆ ਪਿਆ। ਹੁਣ ਤੁਹਾਨੂੰ ਨਾ ਥੋੜ੍ਹੇ ਇੱਕ ਅੱਧੇ ਜੋੜੇ ਦਾ ਫੜ ਕੇ ਵੀ ਸ਼ੌਂਕ ਕਰਾਵਾਂਗੇ ਕਿਸੇ ਦਿਨ। ਸਟੈਂਡ ਅਜੇ ਮੇਰਾ ਉੱਪਰ ਆ, ਨਹੀਂ ਤਾਂ ਮੈਂ ਹੁਣੇ ਕਰਾ ਦੇਣਾ ਤੁਹਾਨੂੰ ਨਾਲ ਹੀ। ਫਿਰੋਜ਼ਪੁਰੀ ਕਬੂਤਰੀ ਚੈੱਕ ਕਰੋ ਸਾਰੇ ਜਿਹੜੇ ਫਿਟਨੈਸ ਆ, ਉਹ ਮੈਡੀਸਨ ਦੱਸੀ ਉਹ ਪਾਇਆ ਕਰੋ ਪਾਣੀ 'ਚ। ਇੱਕ ਆਹ ਬੱਚਾ ਨਵਾਂ ਨਿਕਲਿਆ ਜੀ, ਇਹ ਜੇ ਬਾਹਰ ਹੀ ਆਇਆ, ਥੋੜ੍ਹੇ ਦਿਨ ਹੀ ਹੋਏ ਆ, ਚੋਗਾ ਲੈਂਦਾ ਵਾ, ਥੋੜ੍ਹੇ ਦਿਨ ਹੀ ਹੋਏ ਬਾਹਰ ਆਇਆ। ਵੇਖ ਲਓ। ਇੱਕ ਬੱਚਾ ਹੋਰ ਇੱਥੇ ਨਿਕਲਿਆ, ਉਹ ਵੀ ਬਾਹਰ ਹੀ ਆਇਆ, ਥੋੜ੍ਹੇ ਦਿਨ ਹੀ ਹੋਏ ਆ। ਨਹੀਂ ਆਹ ਨਹੀਂ ਆ, ਉਹ ਮਗਰ ਬੈਠਾ ਆ ਵੀ ਥੋੜ੍ਹੇ ਦਿਨ ਹੀ ਹੋਏ ਬਾਹਰ ਆਏ ਨੂੰ ਅਜੇ। ਤੇ ਦੋਵੇਂ ਬੱਚੇ ਹੁਣ ਬਾਹਰ ਆਏ ਆ, ਬਾਕੀ ਪਲਦੇ ਪਏ ਆ। ਇੱਕ ਆਹ ਵਾ, ਦੋ ਆਹ ਬੱਚੇ ਪਲਦੇ ਪਏ ਆ, ਇੱਕ ਆਹ ਪਲ ਲਿਆ, ਇੱਕ ਇੱਥੇ ਬੱਚਾ ਪਲਦਾ ਪਿਆ ਵਾ, ਦੋ ਇੱਕ ਥੱਲੇ ਹੋਰ ਹੋਣਗੇ। ਟੈਡੀ ਜੋੜੇ ਦਾ ਤੁਹਾਨੂੰ ਸ਼ੌਂਕ ਕਰਾਉਣੇ, ਉੱਤੇ ਬੈਠਾ। ਆ ਲਓ, ਆ ਗਈ ਜੋ ਕਬੂਤਰੀ।
ਨਹੀਂ, ਆਹ ਕਬੂਤਰੀ ਆ। ਕਬੂਤਰ ਕਿੱਥੇ ਇਹਦੇ ਨਾਲ ਦਾ? ਆਹ ਕਬੂਤਰ ਬੈਠਾ। ਲਓ, ਬੋਮੀ ਨੋਕ ਦਾ, ਚਿੱਟੀ ਅੱਖ ਦਾ ਤੇ ਆਹ ਮਾਦੀ ਟੈਡੀ ਚਿੱਟੀਆਂ ਅੱਖਾਂ ਦੀ। ਆ ਲਓ, ਆ ਜੋ ਕਬੂਤਰੀ ਤੇ ਆ ਆ ਗਿਆ ਜੋ ਕਬੂਤਰ। ਆ ਵੇਖੋ ਜੋੜਾ। ਇਹਦੇ ਬੱਚੇ ਨਿਕਲੇ ਆਪਣੇ ਕੋਲ ਟੈਡੀ ਦੇ, ਦੋ ਬੱਚੇ ਪਾਲਣ ਦੀ ਆ। ਤੇ ਆਹ ਡੱਬ ਵਾਲੀ ਕਬੂਤਰੀ ਆ, ਇਹ ਵੀ ਬੱਚੇ ਪਾਲਣ ਦੀ। ਵੇਖ ਲਓ, ਆ ਬੱਚਾ ਨਿਕਲਿਆ ਵੀ। ਪਿਓਰ ਦੇਸੀ ਹਾਈ ਫਲਾਈ ਕਬੂਤਰ ਰੱਖੇ ਆ ਤੇ ਪਿਓਰ ਬਲੱਡ ਪਿਓਰਿਟੀ ਦੇ ਵਿੱਚ ਹੀ ਰੱਖੇ ਆਪਾਂ, ਜਿੱਦਾਂ ਵੀ ਹੈਗੇ। ਇੱਕ ਆਹ ਜੋੜਾ ਟੈਡੀਆਂ ਦਾ, ਆਹ ਕਬੂਤਰੀ ਆ ਤੇ ਆਹ ਕਬੂਤਰ ਲੱਗਾ ਇਹਦੇ ਨਾਲ। ਆਹ ਕਬੂਤਰੀ ਆ, ਆਂਡਿਆਂ ਤੇ ਆਈ ਹੋਈ ਆ। ਆਹ ਵੀ ਮਾਦੀ ਤੇ ਪਰ ਨਵੇਂ ਲੈ ਕੇ ਆਈ ਆ ਟੈਡੀ। ਆਹ ਗੋਲਡਨ, ਆਹ ਸਾਡਾ ਕਬੂਤਰ ਪੁਰਾਣਾ ਉੱਡਦਾ ਜਿਹੜਾ। ਇੱਕ ਕਬੂਤਰ ਹੋਰ ਆ ਨਵਾਂ, ਥੱਲੇ ਡਿੱਗ ਪਿਆ। ਮੁੰਡਾ ਨਹੀਂ ਹੈਗਾ, ਨਹੀਂ ਤਾਂ ਤੁਹਾਨੂੰ ਨਾ ਜੋੜੇ ਥੋੜ੍ਹੇ ਜਿਹੇ ਨਾ ਆੜੇ ਐਤਵਾਰ ਤੁਹਾਨੂੰ ਥੋੜ੍ਹੇ ਨਾ ਜੋੜੇ, ਦੋ ਜੋੜੇ ਕਰਾਵਾਂਗੇ ਸ਼ੌਂਕ ਹੱਥ 'ਚ ਫੜ ਕੇ ਅੱਖ ਪਾਰ, ਜਿਨ੍ਹਾਂ ਦੇ ਬੱਚੇ ਰਿਜ਼ਲਟ ਦੇ ਰਹੇ ਆ। ਬੱਚੇ ਨਿਕਲਣ ਡਏ ਆ ਹੁਣ, ਆਂਡੇ ਵੀ ਲਾਏ ਇੱਕ ਦੋ ਜੋੜਿਆਂ ਨੇ। ਕਿੱਥੇ ਲਾਏ ਨੇ? ਇੱਕ ਲਓ, ਗੋਲਡਨਾਂ ਦਾ ਜੋੜਾ ਲੱਗਾ ਜੋ ਪਿਓਰ ਦਾ, ਪਿਓਰਿਟੀ ਦੇ ਵਿੱਚ ਲੱਗਾ। ਮਗਰ ਮਾਦੀ ਆ ਤੇ ਅਗਲਾ ਨਰ ਆ, ਮਗਰਲੀ ਮਾਦੀ ਤੇ ਅਗਲਾ ਨਰ। ਇੱਕ ਕਬੂਤਰੀ ਆਂਡੇ ਲਾ ਕੇ ਬੈਠੀ ਆ ਇੱਥੇ, ਬੱਚੇ ਨੇ ਇਹਨੇ ਵੀ ਆਂਡੇ ਲਾ ਤੇ ਜੋ ਜੋੜੇ ਨੇ। ਲਓ ਜੀ, ਆਹ ਕਬੂਤਰੀ ਆ। ਇੱਕ ਇੱਥੇ ਬੱਚਾ ਪਲਦਾ ਪਿਆ, ਦੋ ਇੱਥੇ ਪਲਦੇ ਪਏ ਆ, ਇੱਕ ਬੱਚਾ ਇੱਥੇ ਪਲਦਾ ਪਿਆ ਹੋਣਾ। ਕਿੱਧਰ ਗਿਆ ਇਹਦਾ ਬੱਚਾ ਟੈਡੀ ਦਾ?
ਆਹ ਲਓ, ਆਹ ਟੈਡੀ ਕਬੂਤਰ, ਦੋ ਬੱਚੇ, ਇੱਕ ਇਹਦਾ ਪਲਦਾ ਪਿਆ, ਦੋ ਥੱਲੇ ਪਲਦੇ ਪਏ। ਇੱਧਰ ਇਹ ਗੋਲਡਨ ਨੇ ਵੀ ਅੰਡੇ ਲਵਾਏ ਆ, ਇੱਕ ਬੱਚਾ ਇੱਥੇ ਪਾਲ ਲੈਂਦੇ ਆ ਰਾਮਪੁਰੀ ਮਾਦੀ ਦਾ। ਸਾਰੇ ਬੱਚੇ ਹੌਲੀ ਹੌਲੀ ਮਗਰ ਹੁੰਦੇ ਆ ਤੇ ਬੱਚੇ ਪਲਦੇ ਆ। ਆਹ ਕਬੂਤਰ ਨਵਾਂ ਆੜਾ ਚਲ ਗਿਆ ਵਾ ਮਗਰ, ਇਹ ਕਬੂਤਰ ਲਿਆਂਦਾ ਵਾ। ਇੱਕ ਇਹਦੇ ਨਾਲ ਦਾ ਫੜਿਆ ਵੀ ਉੱਪਰ, ਇੱਕ ਲਿਆਂਦਾ ਵੀ ਆ। ਆਹ ਕਾਲਾ ਕਰਾਸ਼ੂ ਕਬੂਤਰ। ਉਹ ਜਿਹੜੇ ਕੁਝ ਕਬੂਤਰ ਜਿਹੜੇ ਸਾਡੇ ਉੱਪਰ ਆ, ਉਹ ਇੱਕ ਮਾਦੀ ਆ ਤੇ ਬਾਕੀ ਸਾਰੇ ਨਰ ਆ, ਵਿਹਲੇ ਹੀ ਆ। ਆ ਵੀ ਕਬੂਤਰ ਪੱਠਾ ਵਾ ਨਿਕਲਿਆ ਵਾ, ਇਹਦਾ ਮਾਂ ਪਿਓ ਥੱਲੇ ਆ। ਆ ਵੀ ਕਬੂਤਰ, ਆ ਚੈਂਪੀਅਨ, ਆ ਵੀ ਕਬੂਤਰ, ਆ ਟੈਡੀ ਕਬੂਤਰ, ਸਾਰੇ ਨਰ ਆ। ਆ ਵੀ ਤੋਤਾ ਤੇ ਆ ਵੀ ਸਾਰੇ, ਇਹ ਸਾਰੇ ਨਰ ਆ। ਵੇਖ ਲਓ, ਨਰ ਜ਼ਿਆਦਾ ਆ, ਮਾਦੀਆਂ ਨਹੀਂ ਹੈਗੀਆਂ। ਮਾਦੀਆਂ ਸ਼ਾਰਟ ਆ ਤੇ ਨਰ ਬਹੁਤ ਜ਼ਿਆਦੇ ਆ। ਹੁਣ ਇੱਕ ਮਾਦੀ ਆ ਤੇ ਹੁਣ ਇਹਨੂੰ ਜੋੜੇ ਲਾ ਦੇਣਾ। ਉਹ ਛੱਡੀ ਆ ਵੀ ਮਸਤ ਦੀ ਆ, ਪੱਟੀ ਘਰ ਦੀ ਆ। ਚੈੱਕ ਕਰ ਲਓ, ਸਾਰੇ ਕਬੂਤਰ ਆ, ਮਾਦੀ ਕੋਈ ਨਹੀਂ ਹੈਗੀ, ਸਾਰੇ ਨਰ ਹੀ ਆ। ਆ ਵੇਖੋ, ਆ ਵੀ, ਆ ਵੀ, ਆ ਵੀ ਨਰ, ਇੱਕੋ ਹੀ ਆ ਮਾਦੀ ਆ, ਬਾਕੀ ਤਕਰੀਬਨ ਸਾਰੇ ਹੀ ਨਰ ਆ। ਇਹ ਵੀ ਮਾੜੀ ਮਤਲਬ ਵਾਇਰਸ 'ਚ ਆ ਗਈ ਸੀ ਤੇ ਉਹਦੀ ਸਹੀ ਹੋਈ ਆ। ਇਹ ਉਹ ਕੱਲੀ ਮਾਦੀ ਆ, ਬਾਕੀ ਸਾਰੇ ਤਕਰੀਬਨ ਨਰ ਹੀ ਆ, ਪੱਠੇ ਹੀ ਆ। ਤੇ ਉਹ ਜਿਹੜੇ ਉੱਡੇ ਉਹ ਆ ਤੇ ਬਾਕੀ ਦੂਜੇ ਆ, ਸਾਰੇ ਗਿੱਝੇ ਕਬੂਤਰ। ਮਾਦੀ ਨਹੀਂ ਹੈਗੀ ਤੇ ਮਾਦੀਆਂ ਚਾਹੀਦੀਆਂ ਨਾ, ਮਾਦੀ ਨਹੀਂ ਲੱਭਦੀ। ਹੁਣ ਜੋੜਿਆਂ ਵਾਲੀਆਂ ਜਿਹੜੀਆਂ ਕੋਈ ਪੱਠੀ ਪੁੱਠੀ ਗਾਂਹ ਨਿਕਲੀ, ਉਹ ਕੱਟ ਲਿਆ ਕਰਨੀ ਆ, ਬਰੀਡਿੰਗ 'ਚ ਪਾਵਾਂਗੇ। ਆ ਸਾਰੇ ਚੈੱਕ ਕਰ ਲਓ, ਸਾਰੇ ਕਬੂਤਰ। ਆ ਵੀ ਜੋ, ਆ ਵੀ, ਆ ਵੀ। ਵੇਖੋ ਜੀ ਖਿਡੌਣੀ। ਥੱਲੇ ਗੋਲਡਨ ਜੋੜਾ ਵਿਖਾਇਆ ਨਾ, ਉਹਦਾ ਬੱਚਾ ਵਾ। ਆ ਵੀ ਕਬੂਤਰ, ਸਾਰੇ ਹੀ ਤਕਰੀਬਨ ਕਬੂਤਰ ਆ। ਆ ਵੀ, ਆ ਵੀ ਪੱਠਾ, ਆ ਵੀ ਕਬੂਤਰ ਆ, ਉਹ ਇੱਕੋ ਕਬੂਤਰੀ ਤੇ ਸਾਰੇ ਹੀ ਪੱਠੇ ਆ।
ਤੇ ਉਹਦੇ ਤੇ ਹੁਣ ਕੀ ਕਰੇ ਬੰਦਾ, ਇੰਨੇ ਕਬੂਤਰ ਆ ਤੇ ਮੈਂ ਮਾਦੀ ਕੋਈ ਨਿਕਲਦੀ ਨਹੀਂ ਆ ਤੇ ਨਾ ਮਾਦੀ ਕੋਈ ਚੰਗੀ ਮਿਲਦੀ ਆ। ਜੇ ਉਹਨੂੰ ਪੁੱਛੀਦਾ ਤੇ ਅਗਲੇ ਰੇਟ ਬੜਾ ਮੰਗਦੇ ਫਿਰ। ਨਰ ਆ, ਤਕਰੀਬਨ ਸਾਰੇ ਨਰ ਆ, ਨਰ ਹੀ ਨਰ ਹੋਏ ਪਏ ਆ। ਆ ਚੈਂਪੀਅਨ ਤੋਂ 2024 ਜੇਠ, ਉਹ ਸਾਰੇ ਨਰ ਸਾਰੇ।